ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਸਭ ਕਿੱਦਾਂ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਹੋ ਗਿਆ ਜੀ ਟਾਈਮ ਪੌਣੇ ਅੱਠ, ਅੱਠ ਕੁ ਦਾ ਟਾਈਮ ਸੀਗਾ, ਹਾਂਜੀ। ਤੇ ਮੈਂ ਲੱਗੀ ਸੀਗੀ ਬਾਥਰੂਮ ਵਾਸ਼ਰੂਮ ਵਗੈਰਾ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨ। ਤੁਹਾਨੂੰ ਪਤਾ ਹੀ ਆ ਹਨਾ, ਦੋ ਤਿੰਨ ਦਿਨ ਤੋਂ ਯਾਨੀ ਕਿ ਬਹੁਤ ਹਨੇਰੀ ਮੀਂਹ ਆ ਰਿਹਾ ਬਾਰ-ਬਾਰ। ਦਿਨੇ ਤਾਂ ਧੁੱਪ ਨਿਕਲ ਆਉਂਦੀ ਆ ਵਧੀਆ, ਐਂ ਲੱਗੂਗਾ ਮੌਸਮ ਸਾਫ਼ ਹੋ ਗਿਆ, ਪਰ ਜਿਉਂ ਆਥਣ ਦੇ ਛੇ ਜਾਂ ਸੱਤ ਵੱਜ ਜਾਂਦੇ ਆ, ਬਸ ਉਸ ਤੋਂ ਬਾਅਦ ਫੇਰ ਹਨੇਰੀ ਤੂਫਾਨ ਝੱਖੜ ਝੋਲਾ ਸ਼ੁਰੂ ਹੋ ਜਾਂਦਾ। ਤੇ ਇੱਕ ਆਪਣਾ ਵਿਹੜਾ ਕੱਚਾ ਹਨਾ, ਉਹਦਾ ਕਰਕੇ ਸਾਰਾ ਕੁਛ ਦੁਬਾਰੇ ਮਿੱਟੀ ਘੱਟੇ ਨਾਲ ਭਰ ਜਾਂਦਾ। ਤੇ ਇੱਕ ਇਹ ਆ ਵੀ ਜਿਹੜਾ ਆਸੇ-ਪਾਸੇ ਜਿਵੇਂ ਕਈਆਂ ਨੇ ਹਨਾ ਖੇਤਾਂ ਦੇ ਵਿੱਚ ਅੱਗ ਉੱਗ ਲਾਈ ਹੁੰਦੀ ਹੈ, ਜਿਹੜੀ ਉਹ ਪਰਾਲੀ ਮੱਚੀ ਵੀ ਹੁੰਦੀ ਆ, ਤੇ ਉਹ ਫਿਰ ਜਿਹੜੀ ਹੈਗੀ ਉੱਡ ਉੱਡ ਕੇ ਸਾਰੀਆਂ ਕੰਧਾਂ ਤੇ ਫਰਸ਼ਾਂ ਤੇ ਸਮਾਨ ਦੇ ਉੱਤੇ ਆ ਕੇ ਐਂ ਪੈ ਜਾਂਦੀ ਆ। ਜਿਹੜੇ ਕਮਰਿਆਂ ਦੇ ਗੇਟ ਆ ਉਹ ਤਾਂ ਚਲੋ ਆਪਾਂ ਲਾ ਲੈਂਦੇ ਆ, ਤੇ ਪਰ ਜਿਹੜੇ ਮੈਂ ਵਾਸ਼ਰੂਮ ਤੇ ਬਹੁਤ ਬਾਥਰੂਮ ਵਗੈਰਾ ਹੋ ਗਿਆ ਹਨਾ, ਇਹਨਾਂ ਦੇ ਗੇਟ ਵੀ ਆਪਾਂ ਲਾ ਲੈਂਦੇ ਆ, ਪਰ ਉੱਪਰੋਂ ਨਾ ਥੋੜ੍ਹੀ ਜਾਲੀ ਲਗਵਾਈ ਹੋਈ ਆਪਾਂ ਗੇਟਾਂ ਤੇ, ਤੇ ਉਹ ਜਾਲੀ ਰਾਹੀਂ ਸਾਰਾ ਮਿੱਟੀ ਘੱਟਾ ਉਹਨਾਂ ਦੇ ਅੰਦਰ ਭਰ ਜਾਂਦਾ। ਤੇ ਜਿਹੜਾ ਨਾ ਗੇਟਾਂ ਦੀ ਵੀ ਕਿਨਾਰੀਆਂ ਜੇ ਬਣੀਆਂ ਹੋਈਆਂ ਉਹ ਤੇ ਵੀ ਮਿੱਟੀ ਘੱਟਾ ਪੈ ਜਾਂਦਾ। ਤਾਂ ਕਰਕੇ ਮੈਂ ਕਿਹਾ ਵੀ ਚੰਗੋ ਚੰਗੀ ਤਰ੍ਹਾਂ ਚਲੋ ਅੱਜ ਮੈਂ ਸਾਫ਼ ਸਫਾਈ ਕਰ ਦਿੰਦੀ ਹਾਂ। ਪਹਿਲਾਂ ਮੈਂ ਕੰਧਾਂ ਵਗੈਰਾ ਛੱਤਾਂ ਵਗੈਰਾ ਝਾੜੀਆਂ, ਤੇ ਜਿੱਥੇ ਮਸ਼ੀਨ ਲਾਈ ਹੋਈ ਆ ਉੱਥੇ ਵੀ, ਵਾਸ਼ਰੂਮ 'ਚ ਵੀ, ਬਾਥਰੂਮ 'ਚ ਵੀ ਚੰਗੀ ਤਰ੍ਹਾਂ ਕੰਧਾਂ ਕੁੰਧਾਂ ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਹੈਗਾ ਥੱਲਿਓਂ ਧੋਤਾ ਸੀ। ਤੇ ਹੁਣ ਇੱਥੇ ਜੀ ਮੈਂ ਜਿਹੜੀ ਬਾਥਰੂਮ ਦੀਆਂ ਦੋ ਕੰਧਾਂ ਨੇ, ਇਹਨਾਂ ਦੇ ਨਾਲ ਜਿਲਬ ਜਿਹੀ ਜੰਮ ਜਾਂਦੀ ਹੈ, ਕਿਉਂਕਿ ਨਹਾਉਣ ਕਰਕੇ ਹਨਾ ਜ਼ਿਆਦਾਤਰ ਪਾਣੀ ਦਾ ਇਸਤੇਮਾਲ ਹੁੰਦਾ ਬਾਥਰੂਮ ਦੇ ਵਿੱਚ। ਸੋ ਤਾਂ ਕਰਕੇ ਇੱਥੇ ਆਪਾਂ ਹਲੇ ਟਾਈਲਾਂ ਨਹੀਂ ਲਗਵਾਈਆਂ ਹੋਈਆਂ, ਪਰ ਮੈਂ ਹੁਣ ਨਾ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਜੋੜ ਰਹੀ ਹਾਂ ਵੀ ਇੱਕ ਤਾਂ ਮੈਂ ਬਾਥਰੂਮ ਦੇ ਵਿੱਚ ਟਾਈਲਾਂ ਲਵਾ ਲਵਾਂ, ਇੱਕ ਮੈਨੂੰ ਐਂ ਮੈਂ ਵਿਹੜਾ ਥੋੜ੍ਹਾ ਜਿਹਾ ਪੱਕਾ ਕਰਾ ਲਵਾਂ, ਤਾਂ ਕਿ ਜਿਹੜਾ ਮਿੱਟੀ ਘੱਟਾ ਇੰਨਾ ਉੱਡਦਾ ਨਾ ਵੀ ਉਹ ਬੰਦ ਹੋ ਜਾਵੇ ਹਨਾ। ਨਹੀਂ ਤਾਂ ਨਾ ਬਹੁਤ ਔਖਾ ਗਾ, ਸਮਾਨ ਝਾੜ ਕੇ ਹਟੋ, ਐ ਨਹੀਂ ਪਤਾ ਘੰਟੇ ਬਾਅਦ ਹੀ, ਐ ਨਹੀਂ ਪਤਾ ਅੱਧੇ ਘੰਟੇ ਬਾਅਦ ਹੀ ਹਨੇਰੀਆਂ ਦੁਬਾਰਾ ਚੱਲ ਪੈਣ, ਫਿਰ ਸਾਰਾ ਕੁਛ ਭਰ ਜਾਂਦਾ। ਤੇ ਫਿਰ ਕਈ ਵਾਰੀ ਤਾਂ ਮਨ ਇੰਨਾ ਦੁਖੀ ਹੁੰਦਾ, ਐਂ ਦਿਲ ਕਰਦਾ ਵੀ ਕਰੋ ਹੀ ਨਾ ਦੁਬਾਰਾ, ਤੇ ਪਰ ਫਿਰ ਵੀ ਹਨਾ ਸਾਫ਼ ਸਫਾਈ ਕਰਨਾ ਪੈਂਦਾ। ਸੋ ਇਸ ਕਰਕੇ ਮੈਂ ਹੁਣ ਥੋੜ੍ਹੇ ਥੋੜ੍ਹੇ ਪੈਸੇ ਜੋੜ ਰਹੀ ਹਾਂ ਇਹਦੇ ਵਾਸਤੇ ਅਲੱਗ ਤੋਂ। ਮੈਂ ਕਿਹਾ ਵੀ ਤਾਂ ਕਿ ਮੈਂ ਆਪਣੇ ਥੋੜ੍ਹੇ ਥੋੜ੍ਹੇ ਕਰਕੇ ਜੋੜਨ ਨਾਲ ਨਹੀਂ ਤਾਂ ਪਤਾ ਨਹੀਂ ਚੱਲੂਗਾ, ਨਾਲੇ ਚਲੋ ਆਪਣਾ ਕੰਮ ਹੋ ਜਾਊਗਾ। ਤੇ ਮੈਂ ਬਾਥਰੂਮ ਵਗੈਰਾ ਦੇ ਵਿੱਚ, ਸੌਰੀ ਵਾਸ਼ਰੂਮ ਦੇ ਵਿੱਚ ਮੈਂ ਜਿਹੜਾ ਹੈ ਹਾਰਪਿਕ ਵਗੈਰਾ ਹਨਾ ਲਾਇਆ ਹੀ ਸੀਗੀ, ਤੇ ਸੀਟ ਤੇ ਚੰਗੀ ਤਰ੍ਹਾਂ ਲਗਾ ਕੇ ਛੱਡਤਾ ਸੀ ਮੈਂ। ਤੇ ਇੱਥੇ ਹੁਣ ਮੈਂ ਵਾਸ਼ ਬੇਸਿਨ ਦੇ ਵਿੱਚ ਲਾ ਰਹੀ ਸੀ ਤੇ ਹਾਰਪਿਕ ਵੀ ਖਤਮ ਹੋ ਗਿਆ ਸੀ, ਫਿਰ ਮੈਂ ਥੋੜ੍ਹੇ ਪਾਣੀ ਪਾ ਕੇ ਤੇ ਜਿਹੜਾ ਹੈਗਾ ਵਾਸ਼ ਬੇਸਿਨ ਤੇ ਲਾਤਾ। ਤੇ ਵਾਸ਼ ਬੇਸਿਨ ਤਾਂ ਮੈਂ ਨਾਲ ਦੀ ਨਾਲ ਧੋਤਾ ਸੀਗਾ, ਸੀਟ ਤੇ ਮੈਂ ਲਾ ਕੇ ਛੱਡਤਾ ਸੀ, ਕਿਉਂਕਿ ਐ ਹੁੰਦਾ ਵੀ ਹਨਾ ਵੀ ਜੇ ਕੋਈ ਦਾਗ ਧੱਬਾ ਹੋਊਗਾ ਵੀ ਤਾਂ ਉਹ ਵੀ ਲਹਿ ਜਾਊਗਾ। ਤੇ ਹਾਰਪਿਕ ਆਪਾਂ ਰੋਜ਼ ਨਹੀਂ ਲਾਉਂਦੇ, ਨਾ ਸੀਟ ਤੇ ਨਾ ਵਾਸ਼ ਬੇਸਿਨ ਤੇ, ਦੋ ਦਿਨ ਛੱਡ ਕੇ ਲਾਉਂਦੇ ਆ। ਵੈਸੇ ਬਰੱਸ਼ ਤੇ ਪਾਣੀ ਦੇ ਨਾਲ ਧੋ ਦਿੰਦੇ ਆ ਰੋਜ਼। ਤੇ ਇੱਥੇ ਹੁਣ ਜੀ ਮੈਂ ਸੁੱਚਾਂ ਤੇ ਵੀ ਜਿਹੜਾ ਹੈ ਕੱਪੜਾ ਮਾਰ ਰਹੀ ਸੀ, ਕਿਉਂਕਿ ਨਾ ਜਦੋਂ ਮੀਂਹ ਆਉਂਦਾ ਤੇ ਇਹ ਸੁੱਚਾਂ ਗਿੱਲੀਆਂ ਹੋ ਜਾਂਦੀਆਂ, ਮਿੱਟੀ ਘੱਟਾ ਉੱਡਦਾ ਗਾ, ਤੇ ਫਿਰ ਇਹ ਗੰਦੀਆਂ ਜਿਹੀਆਂ ਹੋ ਜਾਂਦੀਆਂ ਨੇ। ਤਾਂ ਕਰਕੇ ਫਿਰ ਮੈਂ ਇਹਨਾਂ ਤੇ ਵੀ ਕੱਪੜਾ ਮਾਰ ਰਹੀ ਸੀ। ਤੇ ਹੁਣ ਮੈਂ ਲੱਗ ਗਈ ਸੀ ਜਿਹੜੇ ਗੇਟ ਆ ਉਹਨਾਂ ਨੂੰ ਧੋਣ, ਵਾਸ਼ਰੂਮ ਦਾ ਤੇ ਬਾਥਰੂਮ ਦਾ, ਦੋ ਹੀ ਗੇਟ ਨੇ ਆਪਣੇ। ਜਿਹੜੀ ਇੱਥੇ ਮਸ਼ੀਨ ਆ ਉੱਥੇ ਆਪਾਂ ਗੇਟ ਨਹੀਂ ਲਗਾਇਆ ਹੋਇਆ।
ਤੇ ਜਿਹੜਾ ਨਾ ਕਾਲਾ ਡਿਜ਼ਾਈਨ ਜਾਂ ਆਸੇ-ਪਾਸੇ ਗੇਟਾਂ ਦੇ ਤੁਸੀਂ ਦੇਖ ਸਕਦੇ ਹੋ, ਤੇ ਇਹ ਨਾ ਮਤਲਬ ਕਿ ਪਾਣੀ ਦੇ ਛਿੱਟੇ ਜਿਹੇ ਪੈ ਪੈ ਕੇ ਚਿੱਟੇ ਜਿਹੇ ਪਾਹ ਬੜੇ ਇਹ 'ਤੇ ਜੰਮ ਜਾਂਦੇ ਆਗੇ, ਖਾਸ ਕਰ ਜਿਹੜਾ ਬਾਥਰੂਮ ਵਾਲਾ ਗੇਟ ਆ ਉਹ 'ਤੇ, ਕਿਉਂਕਿ ਸਾਰਿਆਂ ਨੇ ਨਹਾਉਣਾ ਹੁੰਦਾ ਨਾ, ਵੀ ਉਹ ਸਾਬਣ ਤੇ ਪਾਣੀ ਦੇ ਛਿੱਟੇ ਪੈ ਜਾਂਦੇ ਨੇ। ਤੇ ਜੇ ਕੋਈ ਤੁਹਾਡੇ ਕੋਈ ਹੱਲ ਹੋਇਆ ਹਨਾ ਦੱਸਿਓ। ਵੈਸੇ ਤਾਂ ਗੇਟ ਸਾਫ਼ ਹੋ ਜਾਂਦੇ ਆ, ਪਰ ਉਹਦੇ ਚਿੱਟੇ ਪਾਹ ਜਿਹੇ ਹੁੰਦੇ ਆ ਕਾਲੇਪਨ ਦੇ ਉੱਤੋਂ, ਉਹ ਨਹੀਂ ਜਾਂਦੇ ਹੈਗੇ। ਤੇ ਜਿਵੇਂ ਜੇ ਆਪਾਂ ਉਹਦੇ ਨਾਲ ਧੋਈਏ, ਇੱਕ ਥੋੜ੍ਹਾ ਸਟਰੋਂਗ ਚ ਆਉਂਦਾ, ਜਿਵੇਂ ਤੇਜ਼ਾਬ ਹੁੰਦਾ ਨਾ, ਇੱਦਾਂ ਹੁੰਦਾ, ਪਰ ਉਹਦਾ ਮੈਨੂੰ ਇਹ ਡਰ ਆ ਵੀ ਕਿ ਜਿਹੜਾ ਕਾਲਾ ਰੰਗ ਆ ਉਹ ਨਾ ਫੇਟ ਕਰ ਦੇਵੇ, ਤਾਂ ਕਰਕੇ ਫਿਰ ਮੈਂ ਉਹ ਨਹੀਂ ਲਾਉਂਦੀ। ਜੇ ਤੁਹਾਡੀ ਨਿਗਾਹ ਦੇ ਵਿੱਚ ਕੁਛ ਇੱਦਾਂ ਦੀ ਚੀਜ਼ ਹੈਗੀ ਹੈ ਨਾ ਵੀ ਰੰਗ ਵੀ ਨਾ ਫੇਟ ਹੋਵੇ ਤੇ ਜਿਹੜੇ ਕਾਲੇ ਜਿਹੜੇ ਇਹ ਚਿੱਟੇ ਪਾਣੀ ਦੇ ਦਾਗ ਜਿਹੇ ਆ ਵੀ ਉਹ ਵੀ ਸਾਫ਼ ਹੋ ਜਾਣ, ਤਾਂ ਜ਼ਰੂਰ ਦੱਸਿਓ। ਇੱਥੇ ਜੀ ਮੈਂ ਪੈਪ ਲਾ ਲਈ ਸੀਗੀ ਪਾਣੀ ਵਾਲੀ, ਤੇ ਪੈਪ ਦੇ ਨਾਲ ਨਾਲ ਤਾਂ ਮੈਂ ਗੇਟ ਧੋ ਲਿਆ, ਨਾਲੇ ਨਾ ਮੈਂ ਹੁਣ ਅੰਦਰ ਜਿਹੜਾ ਸਟੈਂਡ ਜਿਹਾ ਲਾਇਆ ਹੋਇਆ ਕੋਨੇ ਦੇ ਵਿੱਚ, ਜਿਹਦੇ ਉੱਤੇ ਸ਼ੈਂਪੂ ਜਾਂ ਹਾਰਪਿਕ ਦੀ ਬੋਤਲ ਵਗੈਰਾ ਆਪਾਂ ਰੱਖ ਦਿੰਦੇ ਹਾਂ, ਉਹਨੂੰ ਧੋ ਰਹੀ ਸੀ। ਤੇ ਨਾਲ ਹੀ ਨਾ ਮੈਂ ਜਿਹੜਾ ਗੀਜ਼ਰ ਦਾ ਜਿਹੜਾ ਹੈਗੀਆਂ ਪੈਪਾਂ ਉਹ ਵੀ ਧੋ ਰਹੀ ਸੀਗੀ। ਤੇ ਮੈਂ ਕਿਹਾ ਚਲੋ ਹੁਣ ਪੈਪ ਲਾਈਏ ਚੰਗੀ ਤਰ੍ਹਾਂ, ਵੈਸੇ ਕੱਪਾਂ ਦੇ ਨਾਲ ਇੰਨਾ ਚੰਗੀ ਤਰ੍ਹਾਂ ਨਹੀਂ ਧੋਤਾ ਜਾਂਦਾ ਹਨਾ। ਤੇ ਲਓ ਜੀ ਹੁਣ ਮੈਂ ਮਤਲਬ ਕਿ ਸਾਰੇ ਗੇਟ ਗੂਟ ਚੰਗੀ ਤਰ੍ਹਾਂ ਧੋ ਹਟੀ ਸੀ, ਤੇ ਹੁਣ ਨਾ ਮੈਂ ਮਤਲਬ ਕਿ ਜਿੱਥੇ ਮਸ਼ੀਨ ਲਾਈ ਹੋਈ ਉੱਥੋਂ ਫਰਸ਼ ਧੋ ਰਹੀ ਸੀ। ਜਿਹੜਾ ਆਹ ਹੈਗਾ ਜੀ ਆਪਣਾ ਸਰਫ ਵਾਲਾ ਡੱਬਾ, ਇਹ ਇਹ ਨਾ ਵੈਸੇ ਮੈਂ ਲੈ ਕੇ ਆਂਦਾ ਸੀ ਆਟਾ ਕੱਢਣ ਨੂੰ ਗੁੰਨ ਕੇ। ਤੁਸੀਂ ਸੋਚੋਗੇ ਵੀ ਇੰਨਾ ਜ਼ਿਆਦਾ ਆਟਾ, ਜਦੋਂ ਸਾਡਾ ਟਿਫਨਾਂ ਦਾ ਕੰਮ ਹੁੰਦਾ ਸੀ ਹਨਾ ਚੰਡੀਗੜ੍ਹ, ਤੇ ਉਦੋਂ ਫਿਰ ਇੰਨਾ ਆਟਾ ਇੱਕ ਟਾਈਮ ਦੇ ਵਿੱਚ ਪੱਕਦਾ ਸੀ, ਤਿੰਨੋਂ ਟਾਈਮ ਰੋਟੀ ਜਾਂਦੀ ਹੁੰਦੀ ਸੀ। ਤੇ ਹੁਣ ਇਹ ਮੇਰੇ ਨਹੀਂ ਕਿਸੇ ਕੰਮ ਨਹੀਂ ਸੀ, ਤੇ ਹੁਣ ਜਿਹੜੀ ਮੈਂ ਇਕੱਠੀ ਸਰਫ ਲੈ ਕੇ ਆਉਂਦੀ ਹਾਂ ਹਨਾ, ਜਿਵੇਂ ਸਰਫ ਐਕਸਲ ਹੋ ਗਈ ਤੇ ਟਾਈਡ ਹੋ ਗਈ, ਉਹ ਦੋਨੋਂ ਮਿਕਸ ਕਰ ਲੈਂਦੀ ਹਾਂ ਮੈਂ ਇਹ 'ਚ ਇਕੱਠੀ। ਤੇ ਇਹ 'ਚ ਪਾਣੀ ਵੀ ਨਹੀਂ ਪੈਂਦਾ, ਇਹ ਯਾਨੀ ਕਿ ਏਅਰ ਟਾਈਟ ਡੱਬਾ ਇਹ, ਤੇ ਇਹਨੂੰ ਮੈਂ ਤਾਂ ਕਰਕੇ ਇੱਥੇ ਹੀ ਰੱਖਦੀ ਹਾਂ, ਜੇ ਮੀਂਹ ਵੀ ਆ ਜੇ ਤਾਂ ਐਂ ਡਰ ਨਹੀਂ ਹੈਗਾ ਵੀ ਸਰਫ ਗਿੱਲੀ ਹੋ ਜਾਊਗੀ, ਤੇ ਤਾਂ ਕਰਕੇ ਮੈਂ ਉੱਤੋਂ ਧੋ ਵੀ ਦਿੱਤਾ ਸੀ ਇਹਨੂੰ। ਤੇ ਲਓ ਜੀ ਹੁਣ ਮੈਂ ਜਿਹੜਾ ਮਸ਼ੀਨ ਵਾਲੀ ਜਗ੍ਹਾ ਉਹ ਵੀ ਧੋਤੀ ਸੀ ਚੰਗੀ ਤਰ੍ਹਾਂ, ਤੇ ਹੁਣ ਮੈਂ ਵਾਸ਼ਰੂਮ ਧੋ ਰਹੀ ਸੀਗੀ। ਪਹਿਲਾਂ ਮੈਂ ਕੋਨਿਆਂ ਦੇ ਵਿੱਚ ਪਾਣੀ ਮਾਰਿਆ, ਕਿਉਂਕਿ ਵਾਸ਼ਰੂਮ ਜਿਹੜਾ ਨਾ ਆਪਣਾ ਥੋੜ੍ਹਾ ਭੀੜਾ ਗਾ, ਤੇ ਇੱਥੇ ਜਾਣੀ ਕਿ ਐਂ ਨਹੀਂ ਹੈਗਾ ਵੀ ਆਰਾਮ ਨਾਲ ਬੰਦਾ ਖੜ੍ਹ ਕੇ ਫਰਸ਼ ਧੋ ਲੂਗਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਹੁੰਦਾ। ਜਿਹੜਾ ਬਾਥਰੂਮ ਆ ਉਹ ਆਪਣਾ ਵਧੀਆ ਖੁੱਲ੍ਹਾ ਡੁੱਲ੍ਹਾ ਗਾ। ਤੇ ਲਓ ਜੀ ਹੁਣ ਮੈਂ ਜਿਹੜਾ ਮੂਹਰੋਂ ਥਾਂ ਸੀ ਉਹ ਵੀ ਚੰਗੀ ਤਰ੍ਹਾਂ ਧੋ ਲਿਆ ਸੀ, ਤੇ ਵਾਸ਼ਰੂਮ ਵੀ ਮੈਂ ਧੋਤਾ ਸੀ, ਬਾਥਰੂਮ ਵੀ ਧੋਤਾ ਸੀ, ਸਾਰਾ ਉੱਧਰੋਂ ਕੰਮ ਨਿਬੜ ਗਿਆ ਸੀ। ਤੇ ਜਿਹੜਾ ਇਹ ਬਾਹਰਲੀ ਜਗ੍ਹਾ ਜਿੱਥੇ ਹੁਣ ਜਿਵੇਂ ਭਾਂਡੇ ਭੂੰਡੇ ਜਾਂ ਕੇਨੀਆਂ ਜਾਂ ਬਾਲਟੀਆਂ ਵਗੈਰਾ ਆਪਾਂ ਧੋਣੇ ਆਗੇ, ਜਾਂ ਕਈ ਵਾਰੀ ਮੈਨੂੰ ਐਂ ਹੁੰਦਾ ਵੀ ਹੱਥ ਨਾਲ ਕੱਪੜੇ ਧੋ ਲਵਾਂ, ਉਹ ਵੀ ਮੈਂ ਇੱਥੇ ਬਹਿ ਕੇ ਧੋ ਲੈਂਦੀ ਹਾਂ। ਤਾਂ ਇਹ ਵਧੀਆ ਸੁੱਖ ਦਿੰਦਾ ਇਹ ਥਾਂ ਆਪਾਂ ਨੂੰ। ਜਿਵੇਂ ਕਈ ਵਾਰੀ ਮਨ ਨਹੀਂ ਹੁੰਦਾ ਨਾ ਅੰਦਰ ਬਹਿ ਕੇ ਕੱਪੜੇ ਧੋਈਏ, ਬਾਹਰ ਬਹਿ ਕੇ ਧੋਈਏ ਹਵਾ ਜਿਹੀ 'ਚ, ਤਾਂ ਉਦੋਂ ਫਿਰ ਮੈਂ ਇੱਥੇ ਬਹਿ ਕੇ ਧੋਨੀ ਹਾਂ। ਤੇ ਨਾਲ ਹੀ ਜਿਹੜੀ ਇਹ ਕੰਧ ਹੈ ਜੀ, ਇਹ ਤੁਹਾਨੂੰ ਪਤਾ ਹੀ ਹੈ ਵੀ ਹਨਾ ਪਲਾਸਟਰ ਨਹੀਂ ਹੋਈ ਵੀ ਇਹਦੇ। ਜਦੋਂ ਅਰਮਾਨ ਤੇ ਉਹਦੇ ਡੈਡੀ ਨਾ ਜਿਵੇਂ ਪੱਠਿਆਂ ਵਾਲੇ ਹੱਥ ਪੈਰ ਹੁੰਦੇ ਆ ਗੋਹੇ ਵਾਲੇ, ਤਾਂ ਉਹ ਕਈ ਵਾਰੀ ਜਿਵੇਂ ਪੈਰ ਪੂਰ ਲਿਬੜੇ ਹੋਣ ਗੋਹੇ ਨਾਲ, ਉਹ ਇੱਥੇ ਧੋਂਦੇ ਨੇ, ਤੇ ਫਿਰ ਉਹ ਕੰਧਾਂ ਦੇ ਉੱਤੇ ਛਿੱਟੇ ਜਿਹੇ ਪੈ ਜਾਂਦੇ ਆ, ਤਾਂ ਕਰਕੇ ਫਿਰ ਮੈਂ ਉਹ ਵੀ ਪਾਣੀ ਘੁਮਾਇਆ। ਤੇ ਲਓ ਜੀ ਮੇਰਾ ਸਾਰਾ ਕੰਮ ਹੋ ਗਿਆ ਖਤਮ। ਤੇ ਹੁਣ ਮੈਂ ਲੱਗੀ ਸੀ, ਇਹ ਹੋ ਗਿਆ ਸੀ ਆਥਣ ਦਾ ਟਾਈਮ। ਹਾਂਜੀ, ਆਥਣ ਦੇ ਵੱਜ ਗਏ ਸੀ ਸਾਢੇ ਕੁ ਪੰਜ, ਸਵਾ ਕੁ ਪੰਜ, ਸਾਢੇ ਕੁ ਪੰਜ ਦਾ ਟਾਈਮ ਸੀ, ਹਾਂਜੀ। ਤੇ ਮੈਂ ਮਤਲਬ ਕਿ ਨਾ ਕੱਦੂ ਦੀ ਸਬਜ਼ੀ ਬਣਾਉਣੀ ਸੀ, ਤੇ ਕੱਦੂ ਦੀ ਸਬਜ਼ੀ ਨਾ ਮੈਨੂੰ ਵੀ ਐ ਹੁੰਦਾ ਵੀ ਮਸਾਲਾ ਕੁੰਡੇ 'ਚ ਕੁੱਟ ਕੇ ਲਸਣ ਫਿਰ ਬਣਾਵਾਂ। ਵੈਸੇ ਪਹਿਲਾਂ ਆਪਾਂ ਬਣਾਉਂਦੇ ਹੁੰਦੇ ਸੀਗੇ ਜਿਵੇਂ ਊਂ ਤੜਕਾ ਕੱਟ ਕੇ ਉਹਨੂੰ ਲਾਣਾ, ਤੇ ਮਤਲਬ ਕਿ ਨਾ ਫਿਰ ਜਦੋਂ ਅਸੀਂ, ਮੇਰੀ ਮੰਮੀ ਖਾਸ ਕਰ ਕੁੰਡੇ 'ਚ, ਕਿਉਂਕਿ ਹਨਾ ਉਹ ਪੁਰਾਣੇ ਟਾਈਮ ਦੇ ਵਿੱਚ ਕੁੰਡਿਆਂ 'ਚ ਕੁੱਟ ਕੇ ਸਬਜ਼ੀ ਬਣਾਉਂਦੇ ਹੁੰਦੇ ਸੀ। ਸਾਡੇ ਸ਼ਹਿਰ ਦੇ ਵਿੱਚ ਕੁੰਡੇ 'ਚ ਕੁੱਟ ਕੇ ਸਬਜ਼ੀ ਨਹੀਂ ਬਣਾਉਂਦੇ ਸੀ। ਤਾਂ ਮੈਂ ਮੰਮੀ ਨੂੰ ਪੁੱਛਿਆ, ਮੈਂ ਕਿਹਾ ਮੰਮੀ ਤੁਸੀਂ ਸਬਜ਼ੀ ਬਣਾਉਣੇ ਬਹੁਤ ਸਵਾਦ ਬਣਦੀ ਹੈ, ਕੀ ਕਾਰਨ ਆ? ਉਹ ਕਹਿੰਦੇ ਵੀ ਕੁੰਡੇ 'ਚ ਮਸਾਲਾ ਇੱਦਾਂ ਕੁੱਟ ਕੇ। ਫਿਰ ਮੈਨੂੰ ਹੁਣ ਉਦੋਂ ਦੀ ਆਦਤ ਪੈ ਗਈ, ਮੈਂ ਹੁਣ ਜ਼ਿਆਦਾਤਰ ਸਬਜ਼ੀ ਜਿਹੜੀ ਮੈਂ ਆਲੂ ਹੋ ਗਏ, ਆਲੂ ਪਕੌੜੇ ਹੋ ਗਏ, ਆਲੂ ਬੜੀਆਂ ਹੋ ਗਈਆਂ, ਤਾਂ ਮੈਂ ਕੁੰਡੇ 'ਚ ਹੀ ਮਸਾਲਾ ਕੁੱਟ ਕੇ ਬਣਾਉਣਾ, ਫਿਰ ਨਾ ਬਹੁਤ ਟੇਸਟੀ ਬਣਦੀ ਆ, ਹਨਾ, ਅਲੱਗ ਹੀ ਸਵਾਦ ਹੁੰਦਾ। ਚਾਹੇ ਆਪਾਂ ਲੱਖ ਮਸਾਲੇ ਪਾ ਲਈਏ, ਪਰ ਉਹ ਰੀਸ ਨਹੀਂ ਜਿਹੜੀ ਕੁੰਡੇ ਵਿੱਚ ਕੁੱਟ ਕੇ ਬਣਾਉਣੀ ਆ। ਤੇ ਲਓ ਜੀ, ਇੱਥੇ ਨਾ ਹਵਾ ਵੀ ਚੱਲਣੀ ਹਲਕੀ ਹਲਕੀ ਸ਼ੁਰੂ ਹੋ ਗਈ ਸੀ, ਤੇ ਮੈਂ ਫਟਾਫਟ ਅੱਗ ਮਚਾ ਕੇ ਪਤੀਲੀ ਵੀ ਰੱਖਤੀ ਸੀਗੀ। ਮੈਂ ਕਿਹਾ ਵੀ ਚਲੋ ਫਟਾਫਟ ਤੜਕਾ ਲਾ ਲਵਾਂ। ਤੇ ਇੱਥੇ ਸਾਹਮਣੇ ਰਮਾਨ ਬੈਠਾ ਸੀ, ਉਹਦੇ ਨਾਲ ਵੀ ਗੱਲਾਂ ਕਰ ਰਹੀ ਸੀ, ਉਹ ਵੀ ਹੱਸ ਰਿਹਾ ਸੀ, ਕਹਿੰਦਾ ਮੰਮੀ ਵੀ ਹਵਾ ਚੱਲਣੀ ਸ਼ੁਰੂ ਹੋ ਗਈ, ਕਹਿੰਦਾ ਮੈਨੂੰ ਐ ਲੱਗਦਾ ਵੀ ਹਨੇਰੀ ਆਊਗੀ। ਤੇ ਬਰਨਾਲਾ ਸਾਈਡ ਤੋਂ ਨਾ ਐ ਵੀ ਲੱਗ ਰਿਹਾ ਸੀ ਬੱਦਲ ਚੜ੍ਹ ਕੇ ਆ ਰਿਹਾ। ਤੇ ਮੰਮੀ ਕਹਿੰਦੇ ਤੂੰ ਤੜਕਾ ਲਾ ਲਾ, ਵੀ ਜੇ ਬਾਹਰ ਆਪਾਂ ਰੋਟੀ ਲਾ ਸਕੇ ਵੀ ਨਾ ਆਇਆ ਉਦੋਂ ਨੂੰ ਹਨਾ ਮੀਂਹ ਜਾਂ ਹਵਾ ਨਾ ਚੱਲੀ ਤਾਂ ਆਪਾਂ ਰੋਟੀ ਬਾਹਰ ਲਾ ਲਾਂਗੇ, ਨਹੀਂ ਫਿਰ ਰੋਟੀ ਅੰਦਰ ਲਾਉਣੀ ਪਊਗੀ ਕਹਿੰਦੇ ਅੱਜ। ਤੇ ਮੈਂ ਕਿਹਾ ਚਲੋ ਠੀਕ ਆ। ਤੇ ਇੱਥੇ ਮੰਮੀ ਫੜਾ ਕੇ ਗਏ ਸੀ ਮੈਨੂੰ ਪਾਣੀ, ਮੈਂ ਪਾਣੀ ਮੰਗਿਆ ਸੀ ਕਿਉਂਕਿ ਮਸਾਲਾ ਪਾਉਣ ਤੋਂ ਬਾਅਦ ਪਾਣੀ ਪਾਉਣਾ ਸੀ ਆਪਾਂ ਹਲਕਾ ਜਿਹਾ ਕੁੰਡਾ ਹੰਘਾਲ ਕੇ ਹਨਾ। ਲਓ ਜੀ, ਇੱਥੇ ਮੈਂ ਰਿਫਾਇੰਡ ਵੀ ਪਾਤਾ ਸੀ। ਵੈਸੇ ਬਣਾਉਣਾ ਮੈਂ ਸਰ੍ਹੋਂ ਦੇ ਤੇਲ 'ਚ ਹੀ ਸਬਜ਼ੀ, ਕਿਉਂਕਿ ਸਰ੍ਹੋਂ ਦੇ ਤੇਲ 'ਚ ਹੀ ਸੁੱਕੀਆਂ ਸਬਜ਼ੀਆਂ ਸਵਾਦ ਲੱਗਦੀਆਂ, ਪਰ ਨਾ ਇੱਕ ਕਾਹਲ ਸੀਗੀ ਵੀ ਸਰ੍ਹੋਂ ਦਾ ਤੇਲ ਕੜਕਣ ਨੂੰ ਟਾਈਮ ਲੱਗੂਗਾ ਤੇ ਉਦੋਂ ਨੂੰ ਕਿਤੇ ਹਵਾ ਨਾ ਤੇਜ਼ ਹੋ ਜੇ ਤੇ ਫਿਰ ਮੈਨੂੰ ਅੰਦਰ ਲੈ ਕੇ ਜਾਣੀ ਪਵੇ ਸਬਜ਼ੀ। ਫਿਰ ਵੈਸੇ ਤਾਂ ਮੈਂ ਨਾ ਸਾਰੇ ਪਾਣੀ ਛਿੜਕ ਲਿਆ ਸੀ, ਤੁਸੀਂ ਦੇਖ ਸਕਦੇ ਹੋ ਥੱਲੇ ਆਪਣੀ ਥਾਂ ਕਾਫੀ ਜਗ੍ਹਾ ਤੋਂ ਗਿੱਲਾ ਪਿਆ ਗਾ, ਪਰ ਨਾ ਵਿੱਚ ਵਿੱਚ ਸੁੱਕ ਵੀ ਗਿਆ ਹਨਾ, ਕਿਉਂਕਿ ਗਰਮੀ ਦਾ ਮੌਸਮ ਹੈ, ਹਵਾ ਲੱਗਦੇ ਸਾਰ ਮਿੱਟੀ ਇੱਕਦਮ ਸੁੱਕ ਜਾਂਦੀ ਆ। ਤੇ ਲਓ ਜੀ, ਇੱਥੇ ਮੈਂ ਫਟਾਫਟ ਮਸਾਲਾ ਵੀ ਪਾਤਾ ਸੀ, ਮਸਾਲਾ ਮੇਰਾ ਭੁੱਜ ਵੀ ਗਿਆ ਸੀ ਚੰਗੀ ਤਰ੍ਹਾਂ, ਘਿਓ ਛੱਡਤਾ ਸੀ ਮਸਾਲੇ ਨੇ। ਤੇ ਹੁਣ ਮੈਂ ਇੱਥੇ ਲੱਗੀ ਸੀ ਸਬਜ਼ੀ ਪਾਉਣ, ਸਬਜ਼ੀ ਮੇਰੀ ਕੱਟ ਕੇ ਰੱਖੀ ਹੋਈ ਸੀ। ਤੇ ਨਾਲ ਨਾਲ ਮੈਂ ਅਰਮਾਨ ਤੇ ਮੰਮੀ ਅਸੀਂ ਹੱਸ ਰਹੇ ਸੀ, ਅਸੀਂ ਆਖਿਆ ਵੀ ਪਤਾ ਨਹੀਂ ਇਹ ਕੀ ਸਿਸਟਮ ਹੋਇਆ ਵਿਆ ਵੀ ਦਿਨੇ ਧੁੱਪ ਨਿਕਲ ਆਉਂਦੀ ਹੈ, ਰਾਤ ਨੂੰ ਮੀਂਹ ਝੱਖੜ ਝੋਲਾ ਹੁੰਦਾ। ਅਰਮਾਨ ਕਹਿੰਦਾ ਮੰਮੀ ਇਹ ਦਿਨੇ ਤਾਂ ਸਮਾਂ ਦੀ ਗਰਮੀ ਹੁੰਦੀ ਆ, ਕਹਿੰਦਾ ਮਹਾਰਾਜ ਨੂੰ ਦਿਨੇ ਉਹ ਕਰਨਾ ਚਾਹੀਦਾ ਹਨਾ, ਵੀ ਦਿਨੇ ਚਲੋ ਬੰਦਾ ਆਰਾਮ ਨਾਲ ਬੈਠਾ ਰਹਿੰਦਾ, ਰਾਤ ਨੂੰ ਤਾਂ ਕਹਿੰਦਾ ਸੌਣਾ ਹੀ ਹੁੰਦਾ। ਇਹ ਹੱਸ ਰਹੇ ਸੀ, ਅਸੀਂ ਆਖਿਆ ਪਤਾ ਨਹੀਂ ਇਹ ਕੀ ਸਿਸਟਮ ਹੋਇਆ ਵੀ ਕੀ ਗੱਲ ਹੋਈ ਆ ਵੀ ਰਾਤ ਨੂੰ ਹੀ ਮੀਂਹ ਤੂਫਾਨ ਆਉਂਦਾ ਗਾ। ਚਾਰ ਦਿਨਾਂ ਤੋਂ ਖਾਸ ਕਰ ਇਹੀ ਚੀਜ਼ਾਂ ਹੋ ਰਹੀਆਂ ਨੇ। ਤੇ ਲਓ ਜੀ, ਇੱਥੇ ਮੇਰੀ ਸਬਜ਼ੀ ਵੀ ਬਣ ਗਈ ਸੀ ਤੇ ਥੋੜ੍ਹੀ ਜਿਹੀ ਕੱਚੀ ਸੀ। ਮੈਂ ਕਿਹਾ ਵੀ ਚਲੋ ਜਿਹੜਾ ਹੈਗਾ ਚੁੰਨੀ ਨਾਲ ਹੀ ਲਾ ਕੇ ਢੱਕਣ ਢੱਕਣ ਨਾ ਮੈਂ ਇੱਥੇ ਥੋੜ੍ਹਾ ਵੱਡਾ ਦਿੱਤਾ ਹੋਇਆ ਸੀ। ਮੈਨੂੰ ਇਹ ਸੀ ਵੀ ਜੇ ਮਿੱਟੀ ਉੱਡੀ ਨਾ ਤਾਂ ਜਿਹੜਾ ਢੱਕਣ ਜੇ ਵੱਡਾ ਹੋਊਗਾ ਤਾਂ ਜਿਹੜਾ ਪਤੀਲੇ ਦਾ ਕਿਨਾਰੇ ਜੇ ਉਹ 'ਤੇ ਮਿੱਟੀ ਨਹੀਂ ਲੱਗੂਗੀ, ਨਹੀਂ ਤਾਂ ਫਿਰ ਮਿੱਟੀ ਦੇ ਜਿਹੜੀ ਸਬਜ਼ੀ 'ਚ ਮਿੱਟੀ ਪੈਣ ਦਾ ਡਰ ਰਹਿੰਦਾ ਹਨਾ, ਤਾਂ ਕਰਕੇ ਤੇ ਵੀ ਵੱਡਾ ਢੱਕਣ ਦਿੱਤਾ ਹੋਇਆ ਸੀ ਮੈਂ। ਤੇ ਲਓ ਜੀ, ਮੇਰੀ ਸਬਜ਼ੀ ਵੀ ਬਣ ਗਈ ਤੇ ਹੁਣ ਮੈਂ ਚੱਲੀ ਸੀ ਅੰਦਰ ਸਬਜ਼ੀ ਲੈ ਕੇ। ਤੇ ਰੋਟੀ ਆਪਾਂ ਅੰਦਰ ਹੀ ਲਾਹੀ ਸੀ ਕਿਉਂਕਿ ਮੀਂਹ ਤੇ ਹਵਾ ਵੱਧ ਗਈ ਸੀ ਇੱਕਦਮ, ਮੀਂਹ ਤਾਂ ਨਹੀਂ ਹਵਾ ਜ਼ਰੂਰ ਵੱਧ ਗਈ ਸੀ ਇੱਕਦਮ। ਫਿਰ ਮੰਮੀ ਕਹਿੰਦੇ ਵੀ ਹਰਪ੍ਰੀਤ ਫਿਰ ਆਪਾਂ ਨੂੰ ਅੰਦਰ ਚੱਕ ਕੇ ਭੱਜਣਾ ਪਊਗਾ ਵੀ ਆਟੇ 'ਚ ਮਿੱਟੀ ਪੈ ਜੂਗੀ, ਆਪਾਂ ਅੰਦਰ ਹੀ ਲਾ ਲੈਂਦੇ ਹਾਂ ਅੱਜ ਸਬਜ਼ੀ। ਮੈਂ ਅੱਜ ਬਾਹਰ ਬਣਾਈ ਸੀ।
ਸਬਜ਼ੀ ਬਣ ਗਈ ਸੀ, ਰੋਟੀ ਲਾ ਲਈ ਸੀ ਤੇ ਹੁਣ ਆਪਾਂ ਬੈਠੇ ਅੰਦਰ, ਹਵਾ ਚੱਲ ਪਈ ਸੀ ਕਾਫੀ।
ਤੇ ਹੁਣ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਗੱਲ ਕਰਨ ਦਾ ਕਾਰਨ ਇੱਕ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ, ਦੂਸਰਾ ਮੇਨ ਸਭ ਤੋਂ ਵੱਡਾ ਕਾਰਨ ਜਿਹੜਾ ਅੱਜ ਇਹ ਗੱਲ ਕਰਨ ਦਾ, ਮੈਨੂੰ, ਮੇਰੇ ਹਸਬੰਡ ਨੂੰ, ਮੇਰੇ ਬੱਚੇ ਨੂੰ, ਪਿੰਡ ਦੇ ਜਾਣ ਪਛਾਣ ਵਾਲੇ ਰਿਸ਼ਤੇਦਾਰ ਵਾਰ-ਵਾਰ ਇੱਕੋ ਸਵਾਲ ਪੁੱਛ ਰਹੇ ਨੇ। ਤੇ ਫਿਰ ਮੈਨੂੰ ਲੱਗਿਆ ਨਾ ਕਿ ਚੈਨਲ ਤੇ ਮੇਰੇ ਨਾਲ ਸਾਰੇ ਜੁੜੇ ਹੋਏ ਨੇ, ਕਿਉਂਕਿ ਦੇਖੋ ਇੱਕੋ ਗੱਲ ਦਾ ਵਾਰ-ਵਾਰ ਜਵਾਬ ਦੇਣਾ, ਖਾਸ ਕਰ ਉਹ ਗੱਲ ਦਾ ਜਿਹੜੀ ਗੱਲ ਨੂੰ ਯਾਦ ਕਰਕੇ ਖੁਦ ਦੇ ਦਿਮਾਗ ਤੇ ਟੈਨਸ਼ਨ ਵਧੇ ਤੇ ਮਨ ਬੇਚੈਨ ਹੋ ਜੇ, ਉਹ ਗੱਲ ਆਪਾਂ ਵਾਰ-ਵਾਰ ਛੇੜ ਕੇ ਰਾਜੀ ਨਹੀਂ। ਪਰ ਜਦੋਂ ਆਪਾਂ ਨੂੰ ਕੋਈ ਪੁੱਛਦਾ ਹਨਾ, ਫਿਰ ਆਪਾਂ ਨੂੰ ਜਵਾਬ ਵੀ ਦੇਣਾ ਪੈਂਦਾ, ਦੱਸਣਾ ਵੀ ਪੈਂਦਾ ਵੀ ਹਾਂਜੀ ਇੱਦਾਂ ਆ, ਇੱਦਾਂ ਨਹੀਂ ਆ। ਦੇਖੋ ਕੁਛ ਲੋਕ ਤਾਂ ਹੁੰਦੇ ਜਿਹੜੇ ਜੈਨੂਅਨ ਤੌਰ ਤੇ ਜਿਹੜੇ ਸੱਚੀ ਮੁੱਚੀ ਤੁਹਾਡੇ ਨਾਲ ਹਮਦਰਦੀ ਰੱਖਦੇ ਨੇ, ਸੱਚੀ ਚਾਹੁੰਦੇ ਨੇ ਹਨਾ ਵੀ ਤੁਹਾਡਾ ਕੁਛ ਠੀਕ ਹੋ ਜੇ। ਪਰ ਜ਼ਿਆਦਾਤਰ ਲੋਕ ਜਿਹੜੇ ਹੁੰਦੇ ਆ ਤੁਹਾਨੂੰ ਪਤਾ ਉਹ ਕਿਸੇ ਦੇ ਦੁੱਖ ਸੁੱਖ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ ਆਦਤ ਬਸ ਸਵਾਦ ਲੈਣ ਦੀ ਹਨਾ। ਸੋ ਤਾਂ ਕਰਕੇ ਅੱਜ ਮੈਂ ਇਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਤੁਹਾਨੂੰ ਪਤਾ ਹੋਣਾ ਵੀ ਮੈਂ ਨਾ ਥੰਬਨੇਲ ਤੇ ਇੱਕ ਗੱਲ ਲਿਖੀ ਆ ਵੀ ਸਾਡੇ ਨਾਲ ਸਤਾਸੀ ਲੱਖ ਰੁਪਏ ਦੀ ਠੱਗੀ ਲੱਗੀ ਆ। ਹਾਂਜੀ, ਬਿਲਕੁਲ ਸੱਚ ਆ। ਤੁਹਾਨੂੰ ਪਤਾ ਹੋਣਾ ਅੱਜ ਤੋਂ ਸਾਲ ਕੁ ਪਹਿਲਾਂ ਦੀ ਗੱਲ ਆ ਵੀ ਆਪਣੀ ਜਿਹੜੀ ਜ਼ਮੀਨ ਆ ਉਹ ਵਿਕੀ ਸੀ ਹਨਾ। ਤੇ ਉਸ ਤੋਂ ਬਾਅਦ ਪਹਿਲਾਂ ਤਾਂ ਦਿਮਾਗ ਤੇ ਇਹ ਟੈਨਸ਼ਨ ਪਈ ਵੀ ਜ਼ਮੀਨ ਵਿਕ ਗਈ ਹਨਾ, ਤੇ ਕਿਉਂਕਿ ਬਣਦੀ ਬਹੁਤ ਔਖੀ ਆ ਤੇ ਇੱਕ ਜੱਟ ਦਾ ਸ਼ਿੰਗਾਰ ਹੁੰਦੀ ਹੈ ਜ਼ਮੀਨ ਹਨਾ। ਚਲੋ ਉਦੋਂ ਟੈਨਸ਼ਨ ਹੋਈ ਤੇ ਥੋੜਾ ਟਾਈਮ ਦਿਮਾਗ ਤੇ ਰਹੀ ਗੱਲ। ਉਸ ਤੋਂ ਬਾਅਦ ਚਲੋ ਇਹ ਹੋਇਆ ਮਨ ਨੂੰ ਵੀ ਹਨਾ ਵੀ ਚਲੋ ਦੇਣਾ ਲੈਣਾ ਕਲੀਅਰ ਹੋ ਜਾਊਗਾ, ਜਿਹੜੀ ਬਾਕੀ ਜ਼ਮੀਨ ਤੇ ਕਰਜ਼ਾ ਉਹ ਕਲੀਅਰ ਹੋ ਜਾਊਗਾ। ਚਲੋ ਉਸ ਤੋਂ ਬਾਅਦ ਅਸੀਂ ਵੀ ਮਨ ਸਾਡਾ ਥੋੜਾ ਥੋੜਾ ਹੌਲੀ ਹੌਲੀ ਸ਼ਾਂਤ ਹੋਣ ਲੱਗਿਆ ਵੀ ਚਲੋ ਠੀਕ ਹੋ ਜਾਊ, ਵੀ ਚਲੋ ਜੋ ਹੋਇਆ ਇਹਦੇ ਲਈ ਵੀ, ਇਹਦੇ ਵਿੱਚ ਵੀ ਸ਼ਾਇਦ ਕੁਝ ਚੰਗਾ ਹੋਣਾ ਹੈ ਹਨਾ, ਪਰਮਾਤਮਾ ਨੇ ਜੋ ਕੀਤਾ ਚੰਗੇ ਲਈ ਕੀਤਾ, ਚਲੋ ਕੋਈ ਗੱਲ ਨਹੀਂ ਹਨਾ। ਤੇ ਉਸ ਤੋਂ ਬਾਅਦ ਫਿਰ ਸਾਡੇ ਤੇ ਇਹ ਸਮਝ ਲਓ ਵੀ ਦੁੱਖਾਂ ਦਾ ਪਹਾੜ ਟੁੱਟਦਾ ਹੈ, ਸਾਡੀ ਮਾੜੀ ਕਿਸਮਤ ਸ਼ੁਰੂ ਹੁੰਦੀ ਹੈ। ਜਿਸ ਇਨਸਾਨ ਕੋਲੇ ਪੈਸੇ ਨੇ ਉਸ ਇਨਸਾਨ ਦੀ ਚੰਗੀ ਕਿਸਮਤ ਸ਼ੁਰੂ ਹੁੰਦੀ ਹੈ। ਤੇ ਜਨਵਰੀ ਦੇ ਵਿੱਚ ਜਾ ਕੇ ਮੇਰਾ ਸਹੁਰਾ ਢਿੱਲਾ ਹੋ ਜਾਂਦਾ, ਯਾਨੀ ਬਿਮਾਰ ਹੋ ਜਾਂਦੇ ਆ। ਉਹਨਾਂ ਨੂੰ ਤੁਹਾਨੂੰ ਸ਼ਾਇਦ ਇੱਕ ਵੀਡੀਓ 'ਚ ਪਹਿਲਾਂ ਵੀ ਦੱਸਿਆ ਸੀ ਵੀ ਉਹਨਾਂ ਨੂੰ ਹਨਾ ਅਟੈਕ ਆਉਂਦਾ ਬੀਪੀ ਦਾ, ਤੇ ਜਿਹਦੇ ਨਾਲ ਉਹਨਾਂ ਦੀ ਬ੍ਰੇਨ ਦੀ ਇੱਕ ਨਾੜ ਜਿਹੜੀ ਆ ਉਹ ਕਰੈਕ ਹੋ ਜਾਂਦੀ ਹੈ, ਯਾਨੀ ਫਟ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦਾ ਆਪਰੇਸ਼ਨ ਹੁੰਦਾ, ਚਲੋ ਥੋੜਾ ਠੀਕ ਹੋ ਕੇ ਘਰ ਹੋ ਜਾਂਦੇ ਆ। ਪਹਿਲਾਂ ਸਾਨੂੰ ਇੱਕਦਮ ਟੈਨਸ਼ਨ ਪੈ ਗਈ ਸਾਰੇ ਪਰਿਵਾਰ ਨੂੰ, ਤੇ ਮੈਨੂੰ ਤੇ ਮੇਰੇ ਹਸਬੰਡ ਨੂੰ ਬਹੁਤ ਜ਼ਿਆਦਾ ਵੀ ਕੀ ਬਣੂਗਾ ਹੁਣ ਹਨਾ, ਵੀ ਸਾਰਾ ਕੁਝ ਉਹਨਾਂ ਨੂੰ ਪਤਾ ਹੈ ਵੀ ਕਿਵੇਂ ਕੁਝ ਕਰਨਾ ਕਿਵੇਂ ਨਹੀਂ, ਵੀ ਸਾਡਾ ਸਾਰਾ ਘਰ ਰੁਲ ਜੂਗਾ। ਉਸ ਤੋਂ ਬਾਅਦ ਚਲੋ ਠੀਕ ਥੋੜਾ ਹੋ ਗਏ ਤੇ ਸਾਨੂੰ ਐ ਹੋ ਗਿਆ ਵੀ ਚਲੋ ਹੁਣ ਠੀਕ ਨੇ, ਵੀ ਹੌਲੀ ਹੌਲੀ ਪੰਜ ਛੇ ਮਹੀਨਿਆਂ 'ਚ ਰਿਕਵਰ ਕਰ ਜਾਣਗੇ ਤੇ ਜਿਹੜਾ ਹੈਗਾ ਵੀ ਉਸ ਤੋਂ ਬਾਅਦ ਚਲੋ ਵੀ ਆਪਣੇ ਆਪ ਹੀ ਸਾਰਾ ਕੁਝ ਸੈੱਟ ਕਰ ਦੇਣਗੇ। ਪਰ ਉਸ ਤੋਂ ਬਾਅਦ ਫੇਰ ਜਾਣੀ ਕਿ ਪ੍ਰੋਬਲਮ ਵੱਧਦੀ ਆ, ਫੇਰ ਜਾ ਕੇ ਜਾਣੀ ਵੀ ਉਹ ਬਿਮਾਰ ਪੈ ਜਾਂਦੇ ਆ। ਫਿਰ ਉਸ ਤੋਂ ਬਾਅਦ ਇਨਫੈਕਸ਼ਨ ਵੱਧਦੀ ਆ, ਉਸ ਤੋਂ ਬਾਅਦ ਬਿਲਕੁਲ ਹੀ ਉਹ ਟੋਟਲੀ ਬੈੱਡ ਤੇ ਪੈ ਜਾਂਦੇ ਆ। ਜੋ ਉਸ ਤੋਂ ਬਾਅਦ ਉਹਨਾਂ ਦਾ ਯਾਨੀ ਕਿ ਬੋਲਣਾ ਵੀ ਯਾਨੀ ਕਿ ਵਿੱਚ ਦੀ ਕਈ ਵਾਰ ਬੋਲਣ ਵੀ ਲੱਗ ਗਏ ਸੀ, ਪਰ ਹੁਣ ਜਿਹੜਾ ਇਸ ਟਾਈਮ ਹੈ ਵੀ ਹਨਾ ਬਿਲਕੁਲ ਨਹੀਂ ਉਹ ਬੋਲਦੇ, ਇਸ਼ਾਰਿਆਂ 'ਚ ਹੀ ਗੱਲ ਹਾਂ ਨਾ ਜਵਾਬ ਦਿੰਦੇ ਨੇ।
ਤੇ ਸਾਡੇ ਲਈ ਹੁਣ ਜਿਹੜਾ ਸਭ ਤੋਂ ਵੱਡਾ ਚਿੰਤਾ ਦੀ ਜਿਹੜੀ ਵਿਸ਼ੇ ਆ ਜਾਂ ਚਿੰਤਾ ਵਾਲੀ ਗੱਲ ਹੈ, ਉਹ ਇਹ ਆ ਵੀ ਜਿਹੜਾ ਉਹ ਸਤਾਸੀ ਲੱਖ ਦੀ ਜ਼ਮੀਨ ਵਿਕੀ ਸੀ, ਉਹਦੇ ਵਿੱਚੋਂ ਪੱਚੀ ਲੱਖ ਦਾ ਤਾਂ ਸਾਨੂੰ ਪਤਾ ਲੱਗ ਗਿਆ ਸੀ ਵੀ ਜਦੋਂ ਦਸ ਲੱਖ ਤਾਂ ਚਲੋ ਅਸੀਂ ਬੈਂਕ 'ਚ ਭਰ ਦਿੱਤਾ ਹਨਾ, ਮੇਰੀ ਸੱਸ ਨੇ ਜਿੰਨੀ ਬੈਂਕ 'ਚ ਭਰ ਦਿੱਤਾ, ਪੰਦਰਾਂ ਲੱਖ ਚਲੋ ਮੇਰੇ ਜਿਹੜਾ ਸਹੁਰਾ ਸੀ ਉਹ ਕਿਸੇ ਦੇਣਾ ਲੈਣਾ ਸੀ ਉਹ ਇਹਨਾਂ ਨੇ ਦੇਤਾ, ਉਹ ਪੱਚੀ ਲੱਖ ਤਾਂ ਸਾਡੀ ਨਿਗਾਹ 'ਚ ਆ ਗਿਆ ਵੀ ਚਲੋ ਇਹ ਤਾਂ ਸਾਨੂੰ ਪਤਾ ਹਨਾ। ਲੇਕਿਨ ਜਿਹੜੀ ਬਾਕੀ ਦੀ ਪੇਮੈਂਟ ਹੈ ਉਹਦਾ ਨਹੀਂ ਸਾਨੂੰ ਪਤਾ ਲੱਗਿਆ। ਮੇਰੇ ਹਸਬੈਂਡ ਨੇ ਵੀ ਬਹੁਤ ਹੱਥ ਪੈਰ ਮਾਰੇ, ਉਹ ਕਿਹੜੀ ਬੈਂਕ ਆ ਜਿੱਥੇ ਗਏ ਨਹੀਂ, ਉਹ ਕਿਹੜੀ ਕਾਪੀ ਆ ਜਿਹੜਾ ਲੈ ਕੇ ਇਹਨਾਂ ਨੇ ਪਤਾ ਨਹੀਂ ਕੀਤਾ। ਹਰ ਜਗ੍ਹਾ ਅਸੀਂ ਪਤਾ ਕੀਤਾ, ਹਰ ਜਗ੍ਹਾ ਅਸੀਂ ਮੱਥਾ ਮਾਰਿਆ, ਦੇਖਿਆ, ਇੱਧਰ ਉੱਧਰ ਲੱਭਿਆ ਵੀ ਕਿਤੋਂ ਪਤਾ ਚੱਲ ਜੇ। ਚਲੋ ਪੈਸੇ ਦਾ ਤਾਂ ਨਹੀਂ ਹਨਾ ਕੋਈ ਆਪਾਂ ਨੂੰ ਹੈਗਾ ਵੀ ਪੈਸਾ ਬਹੁਤ ਜ਼ਰੂਰੀ ਹੈ, ਕਿਉਂਕਿ ਪੈਸਾ ਆਪਣੇ ਨਾਲ ਨਹੀਂ ਜਾਣਾ ਹਨਾ। ਬਸ ਮਨ ਵਿੱਚ ਚਿੰਤਾ ਇਹ ਸੀ ਵੀ ਚਲੋ ਜਿਹੜਾ ਬਾਕੀ ਦੀ ਜ਼ਮੀਨ ਤੇ ਕਰਜ਼ਾ ਉਹ ਭਰਿਆ ਜਾਂਦਾ ਤਾਂ ਕਿ ਉਧਰੋਂ ਟੈਨਸ਼ਨ ਖਤਮ ਹੋ ਜਾਂਦੀ ਹਨਾ। ਹੁਣ ਸਭ ਤੋਂ ਵੱਡੀ ਟੈਨਸ਼ਨ ਇਹ ਆ ਵੀ ਨਾ ਤਾਂ ਉਹ ਬੋਲ ਕੇ ਦੱਸ ਸਕਦੇ ਨੇ ਵੀ ਹਾਂਜੀ, ਵੀ ਆਪਦਿਆਂ ਨੇ ਨਾ ਇਸ਼ਾਰੇ ਬਹੁਤ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹ। ਯਾਨੀ ਕੁਝ ਗੱਲਾਂ ਮੇਰੇ ਹਸਬੈਂਡ ਨੇ, ਮੇਰੇ ਦਿਓਰ ਨੇ ਪੁੱਛੀਆਂ ਵੀ ਸੀ ਕੋਲ ਖੜ੍ਹ ਕੇ, ਕੋਲ ਮੇਰੀ ਸੱਸ ਵੀ ਖੜ੍ਹੀ ਸੀ, ਕੁਛ ਗੱਲਾਂ 'ਚ ਉਹਨਾਂ ਨੇ ਹਾਂ 'ਚ ਜਵਾਬ ਦਿੱਤਾ, ਕੁਛ 'ਚ ਨਾ 'ਚ ਜਵਾਬ ਦਿੱਤਾ ਹਨਾ। ਤੇ ਚਲੋ ਸਾਨੂੰ ਸੱਚ ਗੱਲ ਦੱਸਾਂ, ਮੈਨੂੰ ਖਾਸ ਕਰ ਮੇਰੇ ਮੈਨੂੰ ਤੇ ਮੇਰੇ ਹਸਬੈਂਡ ਨੂੰ, ਬਾਕੀ ਫੈਮਿਲੀ ਦਾ ਨਹੀਂ ਮੈਨੂੰ ਪਤਾ, ਤੇ ਸਾਨੂੰ ਦੋ ਜਾਣਿਆਂ ਤੇ ਸ਼ੱਕ ਹੈ ਵੀ ਜਿਨ੍ਹਾਂ ਕੋਲੇ ਪੈਸੇ ਹੋ ਸਕਦੇ ਆ ਹਨਾ। ਤੇ ਚਲੋ ਬਾਕੀ ਕਹਿੰਦੇ ਹੁੰਦੇ ਉਹ ਇਨਸਾਨ ਜਾਣਦਾ ਜਾਂ ਉਹ ਰੱਬ ਜਾਣਦਾ। ਤੇ ਹੁਣ ਮੈਂ ਵੀ ਆਪਣੇ ਹਸਬੈਂਡ ਨੂੰ ਇਹੀ ਕਿਹਾ, ਮੈਂ ਕਿਹਾ ਬਸ ਵੀ ਹੁਣ ਤਾਂ ਜੇ ਆਪਾਂ ਇਸ ਚੀਜ਼ ਬਾਰੇ ਟੈਨਸ਼ਨ ਲਵਾਂਗੇ ਹਨਾ, ਪਤਾ ਕਰਦੇ ਰਹੋ, ਨਿਗਰਾਨੀ ਰੱਖੋ ਵੀ ਕਿੱਥੋਂ ਪਤਾ ਚੱਲਦਾ, ਤਾਂ ਕਿ ਹੋਰ ਨਾ ਸਕੇ। ਦੇਖੋ ਨਾਲ ਤਾਂ ਨਾ ਉਸ ਇਨਸਾਨ ਨੇ ਲੈ ਜਾਣੇ ਆ ਹਨਾ, ਜੇ ਜੇ ਉਹਦੇ ਉਹਨੂੰ ਪਤਾ ਵੀ ਆ, ਉਹ ਉਹ ਇਨਸਾਨ ਵੀ ਮੇਰੀ ਵੀਡੀਓ ਦੇਖਦਾ ਵੀ ਚੱਲ ਜੇ ਤੈਨੂੰ ਪਤਾ ਵੀ ਨਾਲ ਨਹੀਂ ਜਾਣੇ ਤੇ ਲੇਕਿਨ ਕਿਸੇ ਦੇ ਬੱਚਿਆਂ ਦਾ ਫਿਊਚਰ ਆ ਹਨਾ, ਸਾਡੇ ਬੱਚਿਆਂ ਦਾ ਫਿਊਚਰ ਆ, ਇਹਨਾਂ ਦੇ ਆਉਣ ਵਾਲੀ ਜ਼ਿੰਦਗੀ ਦਾ ਫਿਊਚਰ ਆ, ਤੇ ਵੀ ਚਲੋ ਉਹਨਾਂ ਕਰਜ਼ਾ ਹੀ ਭਰਿਆ ਜਾਂਦਾ, ਸਾਨੂੰ ਹੋਰ ਕੋਈ ਲੈਣਾ ਦੇਣਾ ਨਹੀਂ, ਨਾ ਹੀ ਸਾਡੇ ਨਾਲ ਜਾਣਾ ਪੈਸਾ ਹਨਾ। ਜੇ ਮੈਂ ਕਹਾਂ ਵੀ ਸਾਡੇ ਨਾਲ ਚਲਿਆ ਜਾਊ, ਤੇ ਕਹਿੰਦੇ ਹੁੰਦੇ ਜਿਹਨੂੰ ਰੱਬ ਨੇ ਰੱਖਣਾ ਉਹਨੂੰ ਕਦੇ ਪਰਮਾਤਮਾ ਭੁੱਖਾ ਨਹੀਂ ਮਰਨ ਦਿੰਦਾ। ਇਹੀ ਗੱਲ ਮੈਂ ਆਪਣੇ ਹਸਬੈਂਡ ਨਾਲ ਕਰੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਬਰ ਰੱਖੋ, ਉਸ ਪਰਮਾਤਮਾ ਤੇ ਵਿਸ਼ਵਾਸ ਰੱਖੋ, ਰਕਮ ਛੋਟੀ ਆ ਹਾਂ ਭੁੱਲੀ ਨਹੀਂ ਜਾ ਸਕਦੀ, ਤੇ ਕਿਉਂਕਿ ਉਸ ਚੀਜ਼ ਤੇ ਬਾਕੀ ਦੀ ਜ਼ਮੀਨ ਦਾ ਵੀ ਉਹ ਟਿਕਿਆ ਹੋਇਆ, ਇੱਥੋਂ ਤੱਕ ਕਿ ਘਰਾਂ ਬਾਰਾਂ ਦਾ ਵੀ ਟਿਕਿਆ ਹੋਇਆ, ਉਹ ਟੈਨਸ਼ਨ ਹੈ। ਤੇ ਚਲੋ ਕਦੇ ਨਾ ਕਦੇ ਤਾਂ ਕਹਿੰਦੇ ਹੁੰਦੇ ਆ ਪਰਮਾਤਮਾ ਸਹੀ ਵਕਤ ਆਉਣ ਤੇ, ਕਹਿੰਦੇ ਹੁੰਦੇ ਗੱਲ ਤਾਂ ਚਾਹੇ ਖੂਹ 'ਚ ਉਤਰ ਕੇ ਕਰ ਲਓ, ਇੱਕ ਨਾ ਇੱਕ ਦਿਨ ਤਾਂ ਸਾਹਮਣੇ ਆ ਜਾਂਦੀ ਹੈ। ਤੇ ਚਲੋ ਦੇਖਦੇ ਹਾਂ, ਇੰਤਜ਼ਾਰ ਕਰਦੇ ਹਾਂ। ਉਹਨਾਂ ਟਾਈਮ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਣੀ ਕੋਸ਼ਿਸ਼ ਜਾਰੀ ਰੱਖੋ ਤੇ ਆਪਣੀ ਮਿਹਨਤ ਕਰਕੇ ਵੀ ਆਪਾਂ ਕਰ ਸਕਦੇ ਹਾਂ, ਚਲੋ ਜਿਹੜਾ ਕਰਜ਼ਾ ਹੌਲੀ ਹੌਲੀ ਆਪਾਂ ਉਹਨੂੰ ਭਰਨਾ ਸ਼ੁਰੂ ਕਰੀਏ, ਕੋਈ ਨਾ ਕੋਈ ਹੱਲ ਲੱਭੋ। ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਦੋਨੋਂ ਭਾਈ ਬੈਠ ਕੇ ਹੱਲ ਕਰੋ, ਕੋਈ ਗੱਲ ਕਰੋ ਇਸ ਚੀਜ਼ ਬਾਰੇ ਵੀ ਕੀ ਹੋ ਸਕਦਾ, ਗਾਹਾਂ ਆਪਾਂ ਕੀ ਸਟੈਪ ਲੈ ਸਕਦੇ ਹਾਂ, ਕਿਉਂਕਿ ਗੱਲਾਂ ਬੈਠਣ ਨਾਲ ਹੀ ਹੁੰਦੀਆਂ ਹਨਾ। ਜੇ ਆਪਾਂ ਮਤਲਬ ਕਿ ਉਸ ਚੀਜ਼ ਤੋਂ ਭੱਜਣ ਦੀ ਕੋਸ਼ਿਸ਼ ਕਰਾਂਗੇ ਤਾਂ ਵੀ ਕੋਈ ਹੱਲ ਨਹੀਂ ਨਿਕਲਦਾ। ਤੇ ਬਾਕੀ ਦੇਖੋ ਇੱਧਰ ਜੀ ਸਾਡੇ ਰਾਹ ਜਾਂਦਾ, ਤੁਹਾਨੂੰ ਪਤਾ ਹੀ ਹੈ, ਨਾਲ ਪਹੀ ਜਾਂਦੀ ਹੈ ਨਾ, ਤਾਂ ਉੱਥੋਂ ਦੀ ਰੇੜੇ ਲੰਘਦੇ ਨੇ। ਤੇ ਬਾਕੀ ਦੇਖੋ ਕੀ ਹੋ ਸਕਦਾ ਹਨਾ। ਤੇ ਅਰਦਾਸ ਪਰਮਾਤਮਾ ਅੱਗੇ ਬਸ ਇਹੀ ਹੈ ਵੀ ਵਾਹਿਗੁਰੂ ਜੋ ਵੀ ਹੈ ਤੂੰ ਜਾਣਦਾ ਜਾਂ ਉਹ ਇਨਸਾਨ ਜਾਣਦਾ, ਤੇ ਸਾਨੂੰ ਸਿਰਫ ਸ਼ੱਕ ਹੀ ਹੈ, ਮੈਂ ਐਵੇਂ ਕਹਿ ਦੇਵਾਂ ਵੀ ਸਾਨੂੰ ਯਕੀਨ ਹੈ। ਤੇ ਬਾਕੀ ਕਹਿੰਦੇ ਹੁੰਦੇ ਆ ਵੀ ਉਹ ਪਰਮਾਤਮਾ ਜਿਹੜਾ ਹੈਗਾ ਸਭ ਦੇਖਦਾ, ਬਾਕੀ ਇੱਕ ਬੰਦੇ ਤੋਂ ਆਪਾਂ ਲੁਕੋ ਰੱਖ ਲਾਂਗੇ, ਰੱਬ ਤੋਂ ਨਹੀਂ ਰੱਖ ਸਕਦੇ। ਤੇ ਚਲੋ ਕਹਿੰਦੇ ਹੁੰਦੇ ਆ ਵੀ ਉਹ ਉਹਦੀ ਸੋਚ ਹੈ ਉਸ ਇਨਸਾਨ ਦੀ ਹਨਾ, ਵੀ ਉਹ ਕੀ ਕਰ ਰਿਹਾ, ਕੀ ਕਰਨਾ ਚਾਹੁੰਦਾ, ਤੇ ਸਾਨੂੰ ਉਸ ਪਰਮਾਤਮਾ ਤੇ ਯਕੀਨ ਹੈ। ਬਾਕੀ ਦੇਖੋ ਕੀ ਹੁੰਦਾ ਅੱਗੇ ਜਾ ਕੇ, ਕੀ ਨਹੀਂ ਹੁੰਦਾ। ਕਈ ਵਾਰੀ ਦਿਮਾਗ ਤੇ ਗੱਲ ਆ ਜਾਂਦੀ ਹੈ, ਕਿਉਂਕਿ ਫਿਰ ਇਹ ਹੁੰਦਾ ਵੀ ਆ ਸਾਰਾ ਕੁਝ ਉਸ ਚੀਜ਼ ਤੇ ਟਿਕਿਆ ਹੋਇਆ ਹਨਾ, ਤਾਂ ਮਨ ਬੇਚੈਨ ਵੀ ਹੋ ਜਾਂਦਾ ਕਈ ਵਾਰੀ। ਪਰ ਫਿਰ ਬੈਠ ਕੇ ਪਰਮਾਤਮਾ ਦਾ ਨਾਮ ਲੈ ਲਈਦਾ, ਵਾਹਿਗੁਰੂ ਤੂੰ ਹੀ ਹੈ, ਤੂੰ ਹੀ ਪਰਮਾਤਮਾ, ਤੇਰੇ ਹੁਕਮ ਨਾਲ ਹੀ ਸਭ ਕੁਝ ਹੁੰਦਾ। ਚਲੋ ਜੇ ਇਹ ਔਖੀ ਘੜੀ ਆਈ ਹੈ, ਇਹਦੇ ਵਿੱਚ ਵੀ ਕੋਈ ਤੇਰੀ ਰਜ਼ਾ ਹੋਊ, ਇਹਦੇ ਵਿੱਚ ਵੀ ਕੁਛ ਭਲਾ ਹੋਊ, ਪਰ ਵਾਹਿਗੁਰੂ ਤੂੰ ਹੀ ਮਿਹਰ ਕਰਨੀ ਹੈ, ਤੂੰ ਹੀ ਹਿੰਮਤ ਬਖਸ਼ਣੀ ਹੈ, ਤੂੰ ਹੀ ਇਸ ਔਖੇ ਟਾਈਮ ਦੇ ਵਿੱਚ ਸਾਥ ਦੇਣਾ। ਸੋ ਤੁਸੀਂ ਵੀ ਸਾਰੇ ਅਰਦਾਸ ਜ਼ਰੂਰ ਕਰਿਓ ਕਿ ਸਾਨੂੰ ਇਹ ਨਹੀਂ ਹੈਗਾ ਗਾ ਵੀ ਹਨਾ ਵੀ ਆਪਾਂ ਨੂੰ ਪੈਸਾ ਮਿਲ ਜੇ, ਜਾਂ ਸਾਨੂੰ ਬਸ ਇਹ ਆ ਵੀ ਜਿਹੜਾ ਸਾਡਾ ਕਰਜ਼ਾ ਉਹ ਭਰਿਆ ਜਾਵੇ, ਤਾਂ ਕਿ ਜਿਹੜੀ ਬਾਕੀ ਦੀ ਜ਼ਮੀਨ ਤੇ ਪ੍ਰਾਪਰਟੀ ਦੀ ਚਿੰਤਾ ਉਹ ਖਤਮ ਹੋ ਜਾਵੇ, ਤਾਂ ਕਿ ਜਿਹੜੀ ਆਪਣੀ ਰੋਟੀ ਦੇਖੋ ਉਹ ਤਾਂ ਰੁੱਖੀ ਸੁੱਖੀ ਚੱਲਦੀ ਰਹਿੰਦੀ ਆ ਹਨਾ, ਉਹ ਪਰਮਾਤਮਾ ਉਹ ਤੋਂ ਨਹੀਂ ਕਦੇ ਭੁੱਖਾ ਮਰਨ ਦਿੰਦਾ। ਲੇਕਿਨ ਇਹ ਹੁੰਦਾ ਵੀ ਆਪਣੇ ਬੱਚਿਆਂ ਦਾ ਫਿਊਚਰ ਹਨਾ, ਉਹਨਾਂ ਨੇ ਅੱਗੇ ਆਪਣੇ ਬੱਚਿਆਂ ਨੂੰ ਦੇ ਜਾਣਾ, ਉਹਨਾਂ ਨੇ ਅਗਾਂਹ ਆਪਣੇ ਬੱਚਿਆਂ ਨੂੰ ਦੇ ਜਾਣਾ, ਨਾਲ ਕਿਸੇ ਨੇ ਨਹੀਂ ਲੈ ਜਾਣਾ। ਸੋ ਦੇਖਦੇ ਹਾਂ ਹੁਣ ਕੀ ਬਣਦਾ। ਹਾਲੇ ਕਈ ਵਾਰੀ ਮਨ ਤੇ ਜਦੋਂ ਗੱਲ ਆ ਜਾਂਦੀ ਹੈ ਤਾਂ ਫਿਰ ਉਦੋਂ ਥੋੜ੍ਹਾ ਜਿਹਾ ਮਨ ਬੇਚੈਨ ਹੋ ਜਾਂਦਾ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਤੁਹਾਨੂੰ ਵੀ ਜੇ ਹਨਾ ਕਈ ਵਾਰੀ ਆਪਾਂ ਆਪਣੀ ਫੈਮਿਲੀ ਦੇ ਵਿੱਚ ਹੀ ਵੀ ਆਪਣੇ ਬੱਚਿਆਂ ਤੋਂ ਕਈ ਗੱਲਾਂ ਦਾ ਆਪਾਂ ਲੁਕੋ ਰੱਖਦੇ ਹਾਂ। ਮੇਰੇ ਖਿਆਲ ਦੇ ਵਿੱਚ ਨਾ ਆਪਣੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਜਿਹੜੀ ਜ਼ਰੂਰੀ ਗੱਲਾਂ ਉਹ ਪਤਾ ਹੋਣੀਆਂ ਚਾਹੀਦੀਆਂ। ਇਹ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ, ਕਾਸ਼ ਜਿਹੜਾ ਮੇਰੇ ਜਿਹੜਾ ਮੇਰਾ ਸਹੁਰਾ ਗਾ ਨਾ, ਉਹਨਾਂ ਨੇ ਟਾਈਮ ਰਹਿੰਦੇ ਇਹਨਾਂ ਨੂੰ ਇਹ ਸਭ ਕੁਝ ਦੱਸਿਆ ਹੁੰਦਾ ਹਨਾ, ਵੀ ਚਲੋ ਹੋਰ ਨਾ ਅਸੀਂ ਇਹੀ ਦੱਸਿਆ ਹੁੰਦਾ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵੀ ਤੁਸੀਂ ਇੱਥੋਂ ਚੱਕ ਜਿਹੜਾ ਕਰਜ਼ਾ ਭਰ ਸਕਦੇ ਹੋ, ਤਾਂ ਮੇਰੇ ਖਿਆਲ ਦੇ ਵਿੱਚ ਇੰਨੀ ਵੱਡੀ ਵੀ ਟੈਨਸ਼ਨ ਨਹੀਂ ਸੀ ਖੜੀ ਹੋਣੀ। ਤੇ ਇਸ ਕਰਕੇ ਸਮੇਂ ਰਹਿੰਦੇ ਨਾ ਸਾਨੂੰ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰ ਦੇਣਾ ਚਾਹੀਦਾ, ਜੋ ਗੱਲਾਂ ਉਹਨਾਂ ਨੂੰ ਪਤਾ ਹੋਣੀਆਂ ਚਾਹੀਦੀਆਂ, ਜੋ ਗੱਲਾਂ ਅੱਗੇ ਜਾ ਕੇ ਉਹਨਾਂ ਲਈ ਮੁਸੀਬਤ ਬਣ ਸਕਦੀਆਂ ਹਨਾ। ਤੇ ਆਪਾਂ ਦੇਖਦੇ ਹਾਂ ਲੋਕ ਦਸ ਦਸ ਲੱਖ ਰੁਪਏ ਪਿੱਛੇ ਵੀ ਸੁਸਾਈਡ ਕਰ ਜਾਂਦੇ ਆ ਤੇ ਬਹੁਤ ਗਲਤ ਕਦਮ ਚੱਕ ਜਾਂਦੇ ਆ। ਤੇ ਸੋ ਇਹੀ ਗੱਲ ਮੈਂ ਆਪਣੇ ਹਸਬੈਂਡ ਨੂੰ ਵੀ ਸਮਝਾਉਂਦੀ ਆ ਵੀ ਕੋਈ ਗੱਲ ਨਹੀਂ, ਕੋਈ ਦੁਨੀਆ 'ਚ ਇਹੋ ਜਿਹੀ ਮੁਸ਼ਕਿਲ ਨਹੀਂ ਹੁੰਦੀ ਇਹਦਾ ਕੋਈ ਹੱਲ ਨਹੀਂ ਹੁੰਦਾ, ਕੋਈ ਗੱਲ ਨਹੀਂ, ਇਹਦਾ ਵੀ ਕੋਈ ਨਾ ਕੋਈ ਹੱਲ ਨਿਕਲੂਗਾ ਤੇ ਤੁਸੀਂ ਚਿੰਤਾ ਨਾ ਕਰੋ, ਵੀ ਤੁਸੀਂ ਟੈਨਸ਼ਨ ਫਰੀ ਰਹੋ, ਪਰਮਾਤਮਾ ਤੇ ਭਰੋਸਾ ਰੱਖੋ, ਸਭ ਠੀਕ ਹੋ ਜਾਊਗਾ। ਤੇ ਬਾਕੀ ਦੇਖਦੇ ਹਾਂ ਕੀ ਹੁੰਦਾ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।